ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਰਸੂਲਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਬਾਈ ਅਮਰਜੀਤ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਅਪਲੋਡ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਮੱਝਾਂ ਤੇ ਦੋਵੇਂ ਮੱਝਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਚੰਗੇ ਦੁੱਧ ਵਾਲੀਆਂ। ਡਿਟੇਲ ਇਹਨਾਂ ਦੋਵਾਂ ਮੱਝਾਂ ਦੀ ਦੋਸਤੋ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਮੇਰੇ ਵੀਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਜਿਹੜੀ ਅਸੀਂ ਨਵੀਂ ਵੀਡੀਓ ਪਾਈ ਹੈ ਤਾਂ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਜਿਹੜਾ ਤੁਹਾਡੇ ਤੱਕ ਪਹੁੰਚਦਾ ਰਹੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਦੋਵਾਂ ਪਸ਼ੂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਵਧੀਆ ਵਧੀਆ, ਕਿਰਪਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਬਹੁਤ ਸੋਹਣਾ, ਬਹੁਤ ਸੋਹਣਾ।
ਐਡਰੈਸ ਬੋਲ ਦਈਏ ਆਪਣਾ।
ਪਿੰਡ ਰਸੂਲਪੁਰ ਜੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ।
ਨਾਮ ਹੈਗਾ ਜੀ ਅਮਰਜੀਤ ਸਿੰਘ।
ਹਾਂਜੀ।
ਫੋਨ ਨੰਬਰ ਹੈਗਾ 9501912912।
ਠੀਕ ਹੈ ਜੀ। ਦੋ ਮੱਝਾਂ ਅੱਜ ਆਪਣੇ ਕੋਲ, ਦੋਵੇਂ ਮੱਝਾਂ ਸੱਜਰ ਸੂਈਆਂ?
ਹਾਂਜੀ ਹਾਂਜੀ ਹਾਂਜੀ।
ਤੇ ਦੋਵੇਂ ਮਤਲਬ ਦੱਸਿਆ ਵੀ ਚੰਗੇ ਚੰਗੇ ਦੁੱਧ ਵਾਲੀਆਂ ਹਨ ਦੋਵੇਂ?
ਕੋਈ 10 10 15 15 ਦਿਨਾਂ ਦੀਆਂ ਹੈਗੀਆਂ ਜੀ। ਹਾਂਜੀ।
ਠੀਕ ਹੈ ਜੀ। ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਜਿਹੜੀ ਮੱਝ ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਸੂਈ ਜੇ ਭਾਈ।
ਅੱਛਾ ਜੀ।
ਇਸ ਟਾਈਮ 13 ਕਿਲੋ ਗਰੰਟੀ ਵਾਲਾ ਦੁੱਧ ਹੋਊਗਾ ਮੈਂ ਹਾਂ, ਤਿਆਰ।
13 ਕਿਲੋ ਦੁੱਧ ਜਿਹੜਾ ਤਿਆਰ ਹੈ? ਕੋਈ ਵੀਰ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ।
ਭਾਵੇਂ ਲੀਟਰ ਮਾਰ ਲਈ ਲਿਆ ਕੇ ਆਣ ਕੇ ਆਪਣੇ ਘਰੇ ਦੋ ਡੰਗ ਚੋਵੇ, ਜਿੱਦਾਂ ਮਰਜ਼ੀ ਤਸੱਲੀ ਕਰੇ।
ਠੀਕ ਹੈ ਜੀ।
ਹਾਂਜੀ।
ਤੇ ਸੂਆ ਕਿੰਨਵਾਂ ਸੂਈ ਹੈ?
ਦੂਜਾ ਸੂਆ ਹੈ।
ਦੂਜਾ ਸੂਆ।
ਹਾਂਜੀ ਹਾਂਜੀ।
ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ?
ਬੱਚਾ ਕੱਟਾ ਹੈ।
ਆਹ ਦੋਸਤੋ ਕੱਟਾ ਦਿੱਤਾ ਜੇ ਬੱਚਾ ਨੇ, ਸੂਈ ਨੂੰ 15-20 ਦਿਨ ਹੋ ਗਏ ਜੀ।
15 ਦਿਨ ਲਾ ਲੇ ਕੋਈ, 20 ਲਾ ਲੇ, ਉਹ ਸਾਹਮਣੇ ਤੁਹਾਨੂੰ ਪਤਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ। ਇਹ ਚ ਕਿਹੜਾ ਕੋਈ ਲੋਕ ਲਕਾ ਹੈਗਾ।
13 ਕਿਲੋ ਦੁੱਧ, 13 ਕਿਲੋ ਦੁੱਧ ਦੋਸਤੋ ਮੌਕੇ ਦਾ ਜਿਹੜਾ ਤਿਆਰ ਹੈ। ਮੱਝ ਦੀ ਤੁਸੀਂ, ਠੀਕ ਹੈ ਜੀ।
ਜਿੱਦਾਂ ਮਰਜ਼ੀ ਕੋਈ ਆਣ ਕੇ ਤਸੱਲੀ ਕਰੇ ਆਪਣੀ।
ਮੱਝ ਦਾ ਦੋਸਤੋ ਬੋਡੀ weight check ਕਰ ਲਓ, ਲੈਂਥ ਮੈਂਹ ਦੀ ਚੈੱਕ ਕਰ ਲਓ। ਬਾਕੀ ਦੋਸਤੋ ਮੱਝ ਤੁਹਾਨੂੰ ਤੋਰ ਕੇ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ, ਮੇਰੇ ਵੀਰ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ।
ਠੀਕ ਹੈ ਤਾਂ।
ਹਾਂਜੀ ਬਾਈ ਜੀ, 13 ਕਿਲੋ ਦੁੱਧ ਹੁਣ ਜਿਹੜਾ ਮੌਕੇ ਦਾ ਇਹ ਤੁਸੀਂ ਦੱਸਣ ਮੁਤਾਬਕ ਤਿਆਰ ਹੈ ਪੂਰਾ, ਹੈ ਨਾ?
ਹਾਂਜੀ ਹਾਂਜੀ। ਦੋ ਟਾਈਮ ਚ ਹੋਵੇ ਭਾਵੇਂ ਤਸੱਲੀ ਕਰੇ ਆਪਣੇ, ਤਿੰਨ ਟਾਈਮ ਚ ਹੋਵੇ ਆਪਣੇ ਕੋਲ ਆਣ ਕੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਦੋਸਤੋ ਮੈਂਹ ਦਾ ਕੱਦ ਕਾਠ,
ਇਹ ਕਿਹੜੀ ਤੁਹਾਨੂੰ ਪਤਾ ਮੰਡੀ 'ਚ ਬੱਧੀ ਵੀ ਧਾਰ ਧਾਰ ਤੇ ਖੜਨੀ।
ਹਾਂਜੀ ਹਾਂਜੀ, ਤੇ ਪਿੱਠ ਪੁੜੇ ਦੀ ਚੌੜਾਈ ਮੈਂਹ ਦੀ ਤੁਸੀਂ ਚੈੱਕ ਕਰ ਲਓ।
ਹਾਂਜੀ
ਬੈਕ ਸਾਈਡ ਤੋਂ ਦੋਸਤੋ ਮੈਂ ਦਾ ਅਡਰ ਚੈੱਕ ਹੋਣਾ, ਕਰੋ ਚੈੱਕ, ਪੂਰਾ ਫਸਵਾ।
ਭਾਈ, ਐਡੀਆਂ ਐਡੀਆਂ ਮਈਆਂ ਪਾਲਣੀਆਂ ਸੌਖੀਆਂ ਥੋੜੀ ਆ।
ਹਾਂਜੀ ਹਾਂਜੀ, ਪੂਰਾ ਫਸਵਾ ਤੇ ਪੂਰਾ ਨਿੱਗਰ ਦੋਸਤੋ ਜਿਹੜਾ ਅਡਰ ਤਿਆਰ ਕੀਤਾ ਜਿਹਨੇ ਕਰਮਾਂ ਵਾਲੀ ਨੇ। ਕੱਢੀਏ ਬਾਹਰ ਬਾਈ ਜੀ, ਤੋਰ ਕੇ ਦਿਖਾਈਏ ਨਾ।
ਕੱਢ ਦਿੰਦੇ
ਲਓ ਦੋਸਤੋ ਤੁਹਾਨੂੰ ਤੋਰ ਕੇ ਦਿਖਾਉਣੇ ਆ ਮੈਂਹ ਦਾ ਕੱਦ ਕਾਠ, ਲੈਂਥ, ਬੋਡੀ ਲੈਂਥ, ਹਰ ਇੱਕ ਚੀਜ਼ ਚੈੱਕ ਕਰ ਲਓ।
ਭਾਈ, ਥਣ ਵਿਖਾਓ, ਥਣ ਕਿਹੜਾ ਲੱਗਾ ਮੈਂ।
ਮੈਂ ਤੁਹਾਨੂੰ ਥਣਾਂ ਦੀ ਕੁਆਲਿਟੀ ਮੈਂਹ ਦੀ ਚੈੱਕ ਕਰਵਾਉਂਗਾ ਜ਼ਰੂਰ, ਮੇਰੇ ਵੀਰ ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ।
ਆ ਲਓ ਜੀ, ਕਰੋ ਚੈੱਕ।
ਜਿੰਨਾ ਵਿਖਾਵਾ ਭਾਵੇਂ 15 ਕਹੀ ਜਾਈਏ ਭਾਈ ਦੁੱਧ।
ਠੀਕ ਹੈ ਜੀ। ਲਓ ਦੋਸਤੋ, ਚੈੱਕ ਕਰ ਲਓ ਧਿਆਨ ਨਾਲ ਮੇਰਾ ਵੀਰ, ਵੇਖੀ ਮਗਰ ਕੋਈ ਚੀਜ਼ ਨਾ ਹੁੰਦੀ।
ਆ ਜਾ ਆ ਜਾ। ਫੇਰ
ਲਓ ਜੀ।
ਕਿਉਂ ਨਹੀਂ ਭਾਵੇਂ ਆ ਇੱਥੇ ਖਿਲਾ ਲੈਣੇ ਇੱਥੇ ਦਾ।
ਡਰਦੀ ਆ ਥੋੜੀ ਜਿਹੀ ਦੋਸਤੋ, ਓਪਰਾਪਨ ਕਈ ਵਾਰ ਪਸ਼ੂ ਜ਼ਰੂਰ ਕਰ ਜਾਂਦਾ।
ਚਲ।
ਲਓ ਜੀ। ਲਓ ਜੀ ਦੋਸਤੋ, ਇੱਕ ਇਹ ਬਹੁਤ ਵਧੀਆ ਬਿਊਟੀ ਵਾਲੀ ਮੱਝ, 13 ਕਿਲੋ ਦੁੱਧ ਦੋਸਤੋ ਤਿਆਰ ਆ ਹੁਣ ਮੌਕੇ ਦਾ। ਕੋਈ ਵੀਰ ਆਪਣੀ ਬੇਸ਼ੱਕ ਤਸੱਲੀ ਵੀ ਇੱਕ ਟਾਈਮ ਦੋ ਟਾਈਮ ਚੋ ਕੇ ਕਰ ਸਕਦਾ, ਤੇ ਜੇ ਕੋਈ ਵੀਰ ਇਹ ਵੀਡੀਓ ਦੂਰ ਤੋਂ ਵੇਖਦਾ ਤੇ ਆਪਣੀ ਬੇਸ਼ੱਕ ਵੀਡੀਓ ਕਾਲ ਤੇ ਚੁਆਈ ਕਰਾ ਕੇ ਆਪਣੀ ਤਸੱਲੀ ਕਰ ਸਕਦਾ।
ਦੋ ਟਾਈਮ ਆਪਣੀ ਵੀਡੀਓ ਕਾਲ ਤੇ ਚਵਾ ਲਈ।
ਠੀਕ ਹੈ ਜੀ।
ਹਾਂਜੀ।
ਪਹਿਲੀ ਗੱਲ ਤੇ ਵਿਜ਼ਿਟ ਕਰਿਆ ਕਰੋ ਜਰੂਰ, ਕਿਉਂਕਿ ਫਾਰਮ ਤੇ ਆਪ ਇੱਕ ਟਾਈਮ ਜਰੂਰ ਚੋ ਕੇ ਵੇਖੀ ਤੇ ਮੱਝ ਪਤਾ ਲੱਗ ਜਾਂਦਾ। ਤੇ ਇਹਦਾ ਵੀਰ ਮੁੱਲ?
ਮੁੱਲ ਭਾਈ ਫੋਨ ਤੇ ਕਰਾਂ।
ਦੋ ਮੱਝਾਂ ਦੇ?
ਹਾਂਜੀ, ਦੋ ਮਈਆਂ।
ਠੀਕ ਹੈ ਜੀ। ਥੋੜੀ ਜਿਹੀ ਆਦਤ ਇਹ ਦੋਸਤੋ ਵੀਰ ਨੂੰ ਪੈ ਗਈ ਹੈ, ਢਾਵਾਂਗੇ ਸਹੀ ਜੀ।
ਰਾਤ ਨਹੀਂ ਭਾਈ, ਤੁਹਾਨੂੰ ਪਤਾ ਵੇਚਣ ਵਾਲਾ ਬੰਦਾ ਕਰਦਾ ਫਿਰ 100 ਉਹਨਾਂ ਅਗਲੇ ਨੇ ਕਰਨਾ ਹੁੰਦਾ ਤੁਹਾਨੂੰ।
ਚਲੋ ਕੋਈ ਨਹੀਂ, ਕੋਈ ਨਹੀਂ। ਇਹਦੇ ਬਾਰੇ ਦੱਸੀਏ, ਇਹ ਕਿੰਨਵਾਂ ਸੂਆ ਸੂਈ?
ਭਾਈ ਦੂਜਾ ਸੂਆ ਇਹ ਸੂਈ ਹੈ।
ਇਹ ਵੀ ਦੂਜਾ ਸੂਆ ਸੂਈ।
ਹਾਂਜੀ ਹਾਂਜੀ।
ਇਹਨੇ ਬੱਚਾ ਕੀ ਦਿੱਤਾ?
ਕੱਟਾ ਇਹ।
ਲਓ ਦੋਸਤੋ, ਕੱਟਾ ਦਿੱਤਾ ਜੇ।
ਕੱਟਾ ਦੇ ਨਾ ਮਹੀਨਾ ਬੱਧਾ ਨਹੀਂ ਭਾਈ ਇਹਦਾ, ਏਦਾਂ ਖੁੱਲਾ ਛੱਡਿਆ, ਵਾਧਾ ਦੁੱਧ ਚੋਇਆ ਉਹਨਾਂ ਨੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਉਹਨਾਂ ਬੜੇ ਸ਼ੌਂਕ ਨਾਲ ਪਾਲੀ, ਥੋੜੀ ਲੋੜ ਪੈ ਗਈ ਬੰਦਿਆਂ ਨੂੰ,
ਲਓ ਦੋਸਤੋ, ਤੁਸੀਂ ਇਹ ਗੱਲ ਬੰਦਾ ਸੋਚੇ ਵੀ ਕੱਟਾ ਆ, ਤੁਸੀਂ ਚੈੱਕ ਕਰ ਲਓ, ਮਹੀਨੇ ਦਾ ਜੇ ਪੂਰਾ ਇੱਕ ਮਹੀਨਾ ਹੋ ਗਿਆ ਟਾਈਮ ਮੱਝ ਸੂਈ ਨੂੰ, ਤੇ ਲੋਕੀ ਕੱਟੀਆਂ ਨਹੀਂ ਇੰਨੇ ਸ਼ੌਂਕ ਨਾਲ ਸਾਂਭਦੇ ਜਿੰਨੇ ਸ਼ੌਂਕ ਨਾਲ ਵੀਰ ਨੇ ਕੱਟਾ ਸਾਂਭਿਆ।
ਇਹਨੇ ਬੜਾ ਸ਼ੌਂਕ ਨਾਲ ਸਾਂਭਿਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੇ ਥੱਲੇ ਵੀ ਦੁੱਧ ਕਿੰਨਾ ਤਿਆਰ ਹੁਣ ਮੌਕੇ ਤੇ?
ਭਾਈ ਭਾਵੇਂ 11 ਕਹੀਏ, 10 ਗਰੰਟੀ ਵਾਲਾ ਹੋਊਗਾ ਪੱਕਾ, ਜਿੱਦਾਂ ਮਰਜ਼ੀ ਆਣ ਕੇ ਤਸੱਲੀ ਕਰੇ।
ਪੱਕਾ ਹੋਊਗਾ ਜਿਹਦਾ। ਠੀਕ ਹੈ ਜੀ। ਸੂਈ ਨੂੰ ਮਹੀਨਾ ਹੋ ਗਿਆ ਦੱਸਿਆ ਜੀ।
ਹਾਂਜੀ, ਮਹੀਨਾ ਹੋਇਆ, ਮਹੀਨਾ ਤੋਂ ਘੱਟ ਹੀ ਆ ਭਾਜੀ, ਪਰ ਆਪਾਂ ਆਂਹਦੇ ਆ ਵੀ 2-4 ਦਿਨ ਅਗਲੇ ਨੂੰ ਵੱਧ ਹੀ ਦੱਸੋ।
ਬਾਕੀ ਦੋਸਤੋ ਦੀ ਸਿੰਗਾਂ ਦੀ ਕੁਆਲਿਟੀ, ਫੇਸ ਕੁਆਲਿਟੀ। ਠੀਕ ਹੈ ਜੀ।
ਹਾਂਜੀ।
ਦੋਸਤੋ ਸਿੰਗ ਚੈੱਕ ਕਰੋ ਦਾ, ਇਹਦੀ ਫੇਸ ਕੁਆਲਿਟੀ ਆ ਕਰੋ ਚੈੱਕ, ਬਿਲਕੁਲ ਨਿੱਕਾ ਨਿੱਕਾ ਸਿੰਗ, ਬਹੁਤ ਸੋਹਣਾ ਦੋਸਤੋ ਦੀ ਫੇਸ ਕੁਆਲਿਟੀ। ਲਓ ਜੀ, ਕੱਢੋ ਵੀਰ ਜੀ ਬਾਹਰ ਨੂੰ। ਕੱਦ ਕਾਠ ਦੋਸਤੋ ਮੈਂਹ ਦਾ ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ। ਬਿਲਕੁਲ ਦੋਸਤੋ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ। ਲੈਂਥ ਕਰਿਓ ਚੈੱਕ, ਮੈਂ ਜੀ ਤੁਹਾਨੂੰ ਬਾਹਰ ਕੱਢ ਕੇ ਵਿਖਾਉਣੇ ਚੰਦ ਨੇ ਕਰ। ਆ ਲਓ ਜੀ, ਇਹਦਾ ਕਰੋ ਪਿੱਠ ਪੁੜੇ ਦੀ ਚੌੜਾਈ ਚੈੱਕ ਦੋਸਤੋ।
ਲੱਭ ਗਿਆ ਨਾ ਦੂਜਾ ਪੈਸ ਲੱਭ ਗਿਆ, ਫੇਰ ਕਰਦਾ ਫਿਰ ਮੇਰੇ ਕੋਲ ਕਰਦਾ ਅੱਜ ਕੁੜੀ
ਲੈ ਆ ਵੀ।
ਉਹ ਕੁੜੀ ਵਾਲੇ ਨੰਬਰ ਆ ਤੇਰੇ ਫੋਨ ਤੇ। ਹਾਂ, ਤੇਰੇ ਜਿਹੜੀ ਹੈਗੇ ਨਾ ਭਾਜੀ ਦਾ।
ਲਓ ਜੀ ਦੋਸਤੋ, ਕਰੋ ਚੈੱਕ ਜੀ ਪਿੱਠ ਪੁੜੇ ਦੀ ਚੌੜਾਈ ਦੀ ਕਰਮਾਂ ਵਾਲੀ ਦੀ। ਅਡਰ ਕੁਆਲਿਟੀ ਦੋਸਤੋ ਬਹੁਤ ਜ਼ਬਰਦਸਤ ਤਿਆਰ ਕੀਤੀ ਹੈ ਜੀ ਇਹਨੇ।
ਪੂਰੀ ਜਾਤ ਵਾਲੀ ਝੋਟੀ, ਏਡੀ ਠੰਡੀ ਜੇ, ਇੱਧਰ ਦੇਖੋ, ਜਿੱਦਾਂ ਮਰਜ਼ੀ ਕੋਈ ਤਸੱਲੀ ਦਈ ਜਾਓ ਜੋ ਮਰਜ਼ੀ।
ਲਓ ਜੀ ਦੋਸਤੋ, ਜਿੱਥੇ ਮਰਜ਼ੀ ਡਾ ਕੇ ਮੂੰਹ ਫੜ ਕੇ ਬਹਿ ਜਾਓ, ਕੋਈ ਗੱਲ ਹੀ ਨਹੀਂ ਜੀ। ਬਾਕੀ ਦੋਸਤੋ ਸਭ ਤੋਂ ਬਾਕਮਾਲ ਚੀਜ਼ ਇੱਕ ਵੇਖਣ ਵਾਲੀ ਇਹਦੀ ਪਿੱਠ ਪੁੜੇ ਦੀ ਚੌੜਾਈ ਦੋਸਤੋ ਤੁਸੀਂ ਚੈੱਕ ਕਰ ਸਕਦੇ ਆ, ਬਿਲਕੁਲ ਪੱਧਰੀ। ਆ ਲਓ ਜੀ, ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ। ਬੱਚੇ ਨੇ ਦੋਸਤੋ ਮਾੜਾ ਜਿਹਾ ਮੂੰਹ ਲਾਤਾ ਸੀ ਇੱਥੇ, ਆ ਵੇਖੋ ਤੁਹਾਡੇ ਸਾਹਮਣੇ ਆ। ਤੇ ਉਹ ਬੱਚੇ ਦਾ ਮੂੰਹ ਲਾਉਣ ਨਾਲ ਥੋੜਾ ਜਿਹਾ ਪਸ਼ੂ ਜਿਹੜਾ ਥਣਾਂ 'ਚ ਆ ਗਿਆ ਜ਼ਰੂਰ। ਬਾਕੀ ਵੀਰੇ ਚਵਾਈ ਚੂਈ ਇਹਦੀ ਕੋਈ ਥਣਾਂ ਤੋਂ ਲਾਹ ਦੇ ਪੱਟ ਕੋਈ ਭੂਰ ਛੱਟਾ ਜਾਪੇ?
ਭਾਈ ਇੱਕ ਨੰਬਰ ਦੀ ਚਵਾਈ ਹੋਊਗੀ। ਹਾਂਜੀ ਹਾਂਜੀ, ਜੇ ਭਾਈ ਕੋਈ ਆਨਲਾਈਨ ਖੜੂਗਾ ਆਪਣੀ ਗਾਰੰਟੀ ਹੋਊ ਥਾਂ ਦੀ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਆਪਣੀ ਆ ਕੋਸ਼ਿਸ਼ ਕਰੇ ਵੀ ਬੰਦਾ ਆਣ ਕੇ ਚੋਲੇ।
ਮਤਲਬ ਆ ਕੇ ਚੋ ਕੇ ਖੜੇ ਹਨਾ।
ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਦੋਸਤੋ, 10 ਕਿਲੋ ਦੁੱਧ ਜਿਹੜਾ ਮੌਕੇ ਦਾ ਪੂਰਾ ਤਿਆਰ ਆ। ਕੋਈ ਵੀਰ ਆਪਣੀ ਤਸੱਲੀ ਆ ਕੇ ਵੀ ਕਰ ਸਕਦਾ ਤੇ ਵੀਡੀਓ ਕਾਲ ਤੇ ਵੀ ਚਵਾਈ ਕਰਾ ਕੇ ਕਰ ਸਕਦਾ।
ਐਡੀਆਂ ਐਡੀਆਂ ਭਾਈ ਝੋਟੀਆਂ ਪਾ ਲੈਣੀਆਂ, ਇਹ ਸੌਖੀ ਗੱਲ ਥੋੜੀ ਹੈ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ ਜੀ। ਤੇ ਬਾਕੀ ਦੋਸਤੋ ਦੋ ਮੱਝਾਂ ਮੈਂ ਤੁਹਾਨੂੰ ਦਿਖਾਈਆਂ, ਦੋਵੇਂ ਮੱਝਾਂ ਦੋਸਤੋ ਬਿਲਕੁਲ ਸੂਈਆਂ ਸੂਈਆਂ ਸਿਰੇ ਤੋਂ ਸਿਰਾ। ਦੋਸਤੋ ਮੱਝ ਆ ਪਹਿਲੇ ਨੰਬਰ ਤੇ ਮੱਝ ਦਿਖਾਈ, 13 ਕਿਲੋ ਦੁੱਧ ਜਿਹੜਾ ਮੌਕੇ ਦਾ ਤਿਆਰ ਜੀ। ਇਹਦੀ ਅਡਰ ਕੁਆਲਿਟੀ ਇੱਕ ਵਾਰ ਫੇਰ ਚੈੱਕ ਕਰ ਲਓ। ਪਿੱਠ ਪੁੜੇ ਦੀ ਚੌੜਾਈ ਦੋਸਤੋ ਇਹਦੀ ਬਹੁਤ ਸੋਹਣੀ, ਇਹਨੇ ਵੀ ਬੱਚਾ ਦੋਸਤੋ ਆ ਕੱਟਾ ਦਿੱਤਾ ਜੀ। ਤੇ ਜਿਹੜੀ ਦੂਜੇ ਨੰਬਰ ਤੇ ਮੱਝ ਵਿਖਾਈ ਆ, ਤੇ 10 ਕਿਲੋ ਦੁੱਧ ਪੱਕਾ ਤਿਆਰ ਹੋਊਗਾ। ਪਸ਼ੂ ਦੋਸਤੋ ਦੋਵੇਂ ਸੂਏ ਸਵਾਏ, ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਰਸੂਲਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਇਹ ਝੋਟੀਆਂ ਭਾਈ 400 ਕੇ ਪੀ ਪੀ ਕੇ ਜਿੰਨੇ ਦੀਆਂ ਦੇਣੀਆਂ ਓਨੇ ਦੀਆਂ ਵਿਕ ਜਾਣੀਆਂ।
ਹਾਂਜੀ ਹਾਂਜੀ ਹਾਂਜੀ। ਇਹ ਵੀਰ ਫੋਨ ਨੰਬਰ ਇੱਕ ਵਾਰੀ ਬੋਲ ਦਈਏ ਆਪਣਾ।
95019 12912।
ਠੀਕ ਹੈ, ਠੀਕ ਹੈ ਜੀ। ਨਾਮ ਦੋਸਤੋ ਬਾਈ ਦਾ ਅਮਰਜੀਤ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਵੀਰ ਦੇ ਕੋਲ ਜ਼ਿਆਦਾਤਰ ਮੱਝਾਂ ਹੀ ਹੁੰਦੀਆਂ, ਜੇ ਕੋਈ ਚੰਗੀ ਗਾਂ ਮਿਲੇ ਚੰਗੇ ਦੁੱਧ ਲਈ, ਚੰਗੀ ਬਰੀਡ ਲਈ ਤੇ ਗਾਂ ਵੀ ਦੋਸਤੋ ਆ ਜਾਂਦੀ। ਬਾਕੀ ਸੰਪਰਕ ਹਰ ਟਾਈਮ ਜਿਹੜਾ ਵੀਰ ਮਰਜ਼ੀ ਕਰ ਸਕਦਾ। ਪਸ਼ੂ ਤੁਹਾਨੂੰ ਇੱਕ ਦੋ ਟਾਈਮ ਇੱਥੇ, ਮਤਲਬ ਇੱਕ ਦੋ ਪਸ਼ੂ ਮੌਕੇ ਤੇ ਹਮੇਸ਼ਾ ਹੀ ਅਵੇਲੇਬਲ ਹੋਣਗੇ।
ਲਿਆਉਣਾ ਭਾਈ ਚੰਗਾ, ਭਾਵੇਂ 5 ਦਿਨ ਲੱਗ ਜਾਣ ਭਾਵੇਂ 7 ਦਿਨ ਲੱਗ ਜਾਣ, ਲਿਆਉਣਾ ਚੰਗਾ ਹੀ ਹੈ।
ਠੀਕ ਹੈ ਜੀ, ਠੀਕ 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 ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।